ਪਰੇਸ਼ਾਨ ਹੋ ਕੇ ਅਸੀਂ ਬਹੁਤ ਵਾਰੀ ਉਹਨਾਂ ਨਾਲ ਮੀਟਿੰਗਾਂ ਕੀਤੀਆਂ, ਉਹ ਨਹੀਂ ਮੰਨੇ ਤੇ ਅਸੀਂ ਫਿਰ ਚਾਰ ਕਿੱਲੇ ਦੀ ਮਤਲਬ ਜ਼ਮੀਨ ਆ ਸਾਡੇ ਕੋਲੇ, ਜਿਹੜੇ ਵਿੱਚ ਅਸੀਂ ਜਾ ਕੇ ਫਿਰ ਬੈਠ ਗਏ ਆ। ਪਹਿਲਾਂ ਤਾਂ ਸਾਡੇ ਨਾਲ ਇੰਨੀ ਬਦਸਲੂਕੀ ਕੀਤੀ ਆ ਕਿ ਤੁਹਾਡਾ ਤਾਂ ਕਹਿੰਦੇ ਇੱਥੇ ਕੋਈ ਮਤਲਬ ਹੀ ਨਹੀਂ ਹੈਗਾ, ਤੁਸੀਂ ਆਪਣੇ ਘਰ ਜਾਵੋ। ਜਦ ਕਿ ਫਿਰ ਅਸੀਂ ਸਾਰੇ ਜਾਣੇ ਬੋਲੇ ਆ, ਉਹਨਾਂ ਨਾਲ ਬਹਿਸੇ ਆ ਵੀ ਸਾਡਾ ਵੀ ਇੱਥੇ ਓਨਾ ਹੀ ਹੱਕ ਵਾ, ਅਸੀਂ ਵੀ ਇਸ ਪਿੰਡ ਦੇ ਵਾਸੂ ਆ।
ਅਸੀਂ ਇਹ ਕਹਿੰਦੇ ਵੀ ਵੀਡੀਓ ਸਾਹਿਬ ਬਹੁਤ ਗਲਤ ਬੋਲਦਾ ਬੱਚੇ, ਬਹੁਤ ਜ਼ਿਆਦਾ ਹੀ ਗਲਤ ਬੋਲਦਾ ਸਾਨੂੰ। ਜਦੋਂ ਅਸੀਂ ਜਾਂਦੇ ਹਾਂ ਨਾ, ਉਦੋਂ ਸਾਨੂੰ ਬਹੁਤ ਗਲਤ ਬੋਲਦਾ ਬਸ।
ਅੱਛਾ, ਕੀ ਕਹਿੰਦਾ ਹੈ?
ਵੀ ਬੋਲਦਾ, ਕਹਿੰਦਾ ਤੁਸੀਂ ਉੱਠ ਜਾਓ ਇੱਥੋਂ, ਤੁਹਾਨੂੰ ਨਹੀਂ ਮਿਲਣਾ, ਤੁਹਾਡਾ ਹਿੱਸਾ ਹੈ ਨਹੀਂ ਇੱਥੇ। ਹੋਰ ਤਾਂ ਕੋਈ ਗੱਲ ਹੀ ਨਹੀਂ, ਇਹੀ ਗੱਲ ਅਸੀਂ ਕਹਿੰਦੇ ਸਾਡੀ ਮਿਹਨਤ ਵਾ, ਸਾਡੀ ਮਿਹਨਤ ਨਾਲ ਹੀ ਸਾਨੂੰ ਲੈ ਕੇ ਦੇਵੋ।
ਕਹਿੰਦੇ ਉੱਠੋ, ਨਹੀਂ ਤੇ ਤੁਹਾਡੇ ਤੇ ਕਾਰਵਾਈ ਕਰ ਦਾਂਗੇ, ਤੁਹਾਨੂੰ ਜੇਲ੍ਹ 'ਚ ਕਰ ਦਾਂਗੇ, ਤੁਹਾਡੇ ਤੇ ਪਰਚੇ ਹੋ ਜਾਣਗੇ।
ਸਾਨੂੰ ਵੀਰ ਜੀ ਤਿੰਨ ਮਰਲੇ ਸਾਡੇ ਤੋਂ।
ਅੱਛਾ, ਬੱਚੇ ਕਿੰਨੇ ਤੁਹਾਡੇ?
ਤਿੰਨ ਬੱਚੇ ਸਾਡੇ, ਤਿੰਨ ਬੇਟੇ, ਦੋ ਬੇਟੀਆਂ ਤੇ ਦੋ ਵਿਆਹੇ ਹੋਏ ਆ, ਇੱਕ ਕੁਆਰਾ, ਤਿੰਨ ਮੁੰਡੇ ਆ ਮੇਰੇ।
ਅੱਛਾ। ਅੱਛਾ, ਤੁਹਾਡੇ ਪਤੀ ਕੀ ਕਰਦੇ ਆ?
ਉਹ ਉਹਨਾਂ ਦਾ ਬੱਕਰੀਆਂ ਦਾ ਕੰਮ।
ਕਿੰਨਾ ਚਿਰ ਹੈ?
ਤਿੰਨ ਮਰਲੇ ਸਾਡੇ ਤੇ ਤਿੰਨ ਹੀ ਮੁੰਡੇ ਮੇਰੇ ਤੇ ਤਿੰਨਾਂ ਮਰਲਿਆਂ 'ਚ ਅਸੀਂ ਰਹਿੰਦੇ ਹੇਠ ਉੱਪਰ।
ਅੱਛਾ। ਅੱਛਾ। ਅੱਛਾ।
ਹਾਂਜੀ, ਇੰਨਾ ਹੀ ਥਾਂ ਸਾਡੇ ਕੋਲ।
ਅੱਛਾ।
ਹਾਂਜੀ।
ਬੇਟੇ ਵੀ ਵਿਆਹੇ ਹੋਏ, ਸਾਰਾ ਪਰਿਵਾਰ ਉੱਚ ਹੀ ਰਹਿ ਰਹੇ ਅਸੀਂ। ਬੇਟੇ ਵਿਆਹੇ ਹੋਏ ਆ, ਉਹਨਾਂ ਦੇ ਦੋ ਪਰਿਵਾਰ ਵਾ, ਦੋ ਤੀਜਾ ਪਰਿਵਾਰ ਮਾਂ ਪਿਓ ਦਾ ਵਾ, ਤਿੰਨ ਤਿੰਨ ਪਰਿਵਾਰ ਵਾ ਤੇ ਤਿੰਨਾਂ ਤਿੰਨਾਂ ਮਰਲਿਆਂ 'ਚ ਰਹਿ ਰਹੇ ਅਸੀਂ। ਮੰਜੇ ਨਹੀਂ ਸਾਡੇ ਡਹਿੰਦੇ।
ਅੱਛਾ।
ਕਈ ਗਲੀਆਂ ਦੇ ਵਿੱਚ ਬਾਹਰ ਤਾਂ ਮੇਨ ਗਲੀ ਜਾਂਦੀ, ਉਹ 'ਚ ਮੰਜੇ ਡਾਹ ਰਹੇ ਆ।
ਸਾਰਾ ਕਿਉਂਕਿ ਜਿੱਥੇ ਅਸੀਂ ਬੈਠੇ, ਜਦੋਂ ਲੱਗਦੀ ਵਾਲੀ ਗੱਲ ਹੀ ਬਣ ਗਈ ਆ, ਜਦੋਂ ਬੈਠੇ ਅਸੀਂ ਪਲਾਟਾਂ ਦੇ ਵਿੱਚ, ਇੱਕ ਧਮਕੀਆਂ ਤੇ ਧਮਕੀਆਂ, ਤੁਸੀਂ ਉੱਠ ਜਾਓ ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋ ਜੂਗੀ, ਤੁਸੀਂ ਅੰਦਰ ਚਲੇ ਜਾਓਗੇ, ਮਤਲਬ ਪਰੇਸ਼ਾਨ ਕਰ ਰਹੇ ਆ ਸਾਨੂੰ। ਪਲੈਨਿੰਗ ਇਹੀ ਆ ਕਿ ਜੇ ਨਹੀਂ ਸਾਡੀ ਗੱਲ ਨੂੰ ਸੁਣਿਆ ਜਾਊਗਾ, ਫਿਰ ਅਸੀਂ ਆਪਣਾ ਜਿਹੜਾ ਕੋਈ ਮਾੜਾ ਮੋਟਾ ਉੱਥੇ ਆਪਣਾ ਰਹਿਣ ਬਸੇਰਾ ਕਰਾਂਗੇ, ਬਣਾਵਾਂਗੇ ਆਪਣਾ ਬਣਾ ਕੇ।
ਜੀ। ਅੱਛਾ, ਆਪਣੇ ਆਪ ਹੀ ਪਲਾਟ ਵੰਡ ਲਓਗੇ?
ਫਿਰ ਇਦਾਂ ਹੀ ਹੋਊਗੀ ਵੀਰ ਜੀ, ਹੋਰ ਕੀ ਕਰਾਂਗੇ ਜਦੋਂ ਅਸੀਂ ਸਰਕਾਰੀ ਅਫਸਰਾਂ ਦੇ ਮੂੰਹ ਵੱਲ ਦੇਖ ਰਹੇ ਹਾਂ, ਕਿਉਂਕਿ ਅਸੀਂ ਸ਼ਾਂਤਮਈ ਧਰਨਾ ਮ- ਮਤਲਬ ਉੱਥੇ ਲਾ ਕੇ ਬੈਠੇ ਸੀ ਅਸੀਂ, ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ ਸੀ। ਜਦੋਂ ਅਸੀਂ ਸ਼ਾਂਤਮਈ ਉਹਨਾਂ ਦੇ ਕੋਲ ਗਏ ਆ, ਉਹਨਾਂ ਨਾਲ ਗੱਲਬਾਤ ਕੀਤੀ ਆ, ਤਾਂ ਉਦੋਂ ਨਹੀਂ ਉਹ ਮੰਨੇ ਤੇ ਹੁਣ ਫਿਰ ਸਾਨੂੰ ਤੇ ਕੋਈ ਐਕਸ਼ਨ ਲੈਣਾ ਹੀ ਪਊਗਾ ਫਿਰ।
ਤੁਸੀਂ ਫੇਰ ਇਹਨਾਂ ਨਾਲ ਕੋਈ ਇਦਾਂ ਦੀ ਵਧੀਕੀ ਕੀਤੀ ਤਾਂ ਅਸੀਂ ਜਥੇਬੰਦੀਆਂ ਇਕੱਠੀਆਂ ਹੋ ਕੇ ਫੇਰ ਤੁਹਾਡੇ ਜਿਹੜੇ ਦਫ਼ਤਰ ਮੱਲਾਂਗੇ ਔਰ ਓਨਾ ਚਿਰ ਇਹ ਤੁਹਾਡੀ ਜਾਨ ਨਹੀਂ ਛੱਡਾਂਗੇ ਜਿੰਨਾ ਚਿਰ ਇਹਨਾਂ ਨੂੰ ਪਲਾਟ ਮੁਹੱਈਆ ਨਹੀਂ ਹੋ ਜਾਂਦਾ।
ਸਾਡੇ ਲੋਕਤੰਤਰ ਦੀ ਇੱਕ ਹਾਸੋਹੀਣੀ ਉਦਾਹਰਨ ਇਹ ਵੀ ਹੈਗੀ ਆ ਕਿ ਇੱਥੇ ਇੱਕ ਪਾਸੇ ਤਾਂ ਵੱਡੇ ਵੱਡੇ ਲੈਂਡਲੋਰਡ ਆ, ਵੱਡੇ ਵੱਡੇ ਚੌਧਰੀ ਆ, ਜਿਨ੍ਹਾਂ ਕੋਲੇ ਹਜ਼ਾਰਾਂ ਹਜ਼ਾਰਾਂ ਏਕੜ ਆ ਜਿਹੜੀ ਉਹ ਪੈਲੀ ਪਈ ਹੈਗੀ ਆ, ਤੇ ਦੂਸਰੇ ਪਾਸੇ ਇਸੇ ਲੋਕਤੰਤਰ ਦੀ ਮੂੰਹ ਚੜਾਉਂਦੀ ਤਸਵੀਰ ਆ ਜਿਹੜੀ ਉਹ ਸਾਡਾ ਮਜ਼ਦੂਰ ਤਬਕਾ, ਜਿਨ੍ਹਾਂ ਦੇ ਕੋਲੇ ਪੈਰ ਰੱਖਣ ਦੇ ਲਈ ਆਪਦੀ ਧਰਤ ਵੀ ਹੈ ਨੀ ਗੀ, ਜਾਣੀ ਕਿ ਇੱਕ ਮਰਲਾ ਵੀ ਜਗ੍ਹਾ ਦਾ ਹੈ ਨਹੀਂਗਾ। ਪਰ ਮਜ਼ਦੂਰ ਤਬਕਾ ਪਿਛਲੇ ਸਮੇਂ ਤੋਂ ਕੁਛ ਕੁ ਚੇਤਨ ਹੋਇਆ, ਜਥੇਬੰਦੀਆਂ ਦੇ ਸਿਰ ਦੇ ਉੱਤੇ ਆ ਜਿਹੜਾ ਉਹ ਕਿਤੇ ਨਾ ਕਿਤੇ ਇਹ ਕੋਸ਼ਿਸ਼ ਕਰਦਾ ਇਕੱਠੇ ਹੋ ਕੇ ਕਿ ਕਿਵੇਂ ਨਾ ਕਿਵੇਂ ਆ ਜਿਹੜਾ ਉਹ ਵੀ ਆਪਣੇ ਹਿੱਸੇ ਦੀ ਜ਼ਮੀਨ, ਆਪਣੇ ਹਿੱਸੇ ਦੀ ਧਰਤੀ ਆ ਜਿਹੜੀ ਉਹ ਲੈ ਸਕਣ। ਕਈ ਥਾਵਾਂ ਦੇ ਉੱਤੇ ਪਿੰਡਾਂ ਦੀ ਪੰਚਾਇਤੀ ਜ਼ਮੀਨ ਦੇ ਉੱਤੇ ਮਜ਼ਦੂਰਾਂ ਨੇ ਆ ਜਿਹੜੇ ਉਹ ਕਬਜ਼ੇ ਕੀਤੇ। ਇੱਕ ਅਜਿਹੇ ਪਿੰਡ ਦੀ ਦਾਸਤਾਨ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਕੁਝ ਮਜ਼ਦੂਰ ਬੀਬੀਆਂ ਮੌਜੂਦ ਨੇ, ਆਪਾਂ ਇਹਨਾਂ ਤੋਂ ਜਾਣਾਂਗੇ ਕਿ ਇਹਨਾਂ ਦਾ ਪਿੰਡ ਕਿਹੜਾ ਹੈਗਾ, ਪੂਰੇ ਤੋਂ ਪੂਰਾ ਮਾਮਲਾ ਕੀ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਭੈਣ ਜੀ, ਕਿਹੜਾ ਪਿੰਡ ਹੈਗਾ ਤੇ ਕੀ ਮਾਮਲਾ ਹੈਗਾ ਤੁਹਾਡਾ, ਕਿਹੜਾ ਜ਼ਿਲ੍ਹਾ?
ਜੀ, ਜ਼ਿਲ੍ਹਾ ਕਪੂਰਥਲਾ ਵੀਰ ਜੀ, ਪਿੰਡ ਤਲਵੰਡੀ ਚੌਧਰੀ, ਤਹਿਸੀਲ ਸੁਲਤਾਨਪੁਰ ਲੋਧੀ।
ਜੀ।
ਜੀ।
ਅੱਛਾ, ਕੀ ਮਾਮਲਾ ਹੈਗਾ ਤੁਹਾਡਾ, ਜ਼ਮੀਨ ਦਾ ਕੋਈ ਮਾਮਲਾ ਹੈਗਾ, ਕੀ ਹੈ?
ਹਾਂਜੀ ਵੀਰ ਜੀ, ਅਸੀਂ ਨਾ ਪੰਜ ਪੰਜ ਮਰਲੇ ਦੇ ਪਲਾਟਾਂ ਦਾ ਅਲਾਟ ਜਦੋਂ ਹੋਇਆ ਦੋ ਹਜ਼ਾਰ ਇੱਕੀ ਦੇ ਵਿੱਚ, ਚਰਨਜੀਤ ਚੰਨੀ ਜੀ ਮੁੱਖ ਮੰਤਰੀ ਸੀ, ਉਹਨਾਂ ਨੇ ਅਲਾਟ ਕੀਤਾ ਸੀ ਤੇ ਉਸ ਤੋਂ ਹੀ ਅਸੀਂ ਉਪਰੰਤ ਜਾਣੀ ਕਿ ਇਹ ਕਾਰਵਾਈ ਸ਼ੁਰੂ ਕੀਤੀ ਆ। ਅਸੀਂ ਪਿੰਡ ਦੇ ਸਰਪੰਚ ਦੇ ਨਾਲ ਬੈਠ ਕੇ ਮੀਟਿੰਗਾਂ ਕੀਤੀਆਂ, ਉਹਨਾਂ ਨਾਲ ਗੱਲਬਾਤ ਕਰਦੇ ਰਹੇ ਆ ਕਿ ਤੁਸੀਂ ਸਾਨੂੰ ਮਤਲਬ ਪੰਜ ਪੰਜ ਮਰਲੇ ਦੇ ਪਲਾਟ ਕੱਟ ਕੇ ਦੇਵੋ, ਤੇ ਉਹ ਕਿਸੇ ਗੱਲ ਤੇ ਨਹੀਂ ਆਏ ਵੀਰ ਜੀ। ਫਿਰ ਸਾਨੂੰ ਪਰੇਸ਼ਾਨ ਹੋਣਾ ਪਿਆ, ਜਿੱਦਾਂ ਕਹਿ ਲਓ ਕਿ ਗਰੀਬ ਲੋਕਾਂ ਨੂੰ ਤਾਂ ਪਰੇਸ਼ਾਨ ਹੀ ਹੋਣਾ ਹੁੰਦਾ ਵਾ। ਪਰੇਸ਼ਾਨ ਹੋ ਕੇ ਅਸੀਂ ਬਹੁਤ ਵਾਰੀ ਉਹਨਾਂ ਨਾਲ ਮੀਟਿੰਗਾਂ ਕੀਤੀਆਂ, ਉਹ ਨਹੀਂ ਮੰਨੇ ਤੇ ਅਸੀਂ ਫਿਰ ਚਾਰ ਕਿੱਲੇ ਦੀ ਮਤਲਬ ਜ਼ਮੀਨ ਆ ਸਾਡੇ ਕੋਲੇ, ਜਿਹੜੇ ਵਿੱਚ ਅਸੀਂ ਜਾ ਕੇ ਫਿਰ ਬੈਠ ਗਏ ਆ, ਕਿਉਂਕਿ ਉਹ ਸਾਨੂੰ ਸਹਿਮਤੀ ਨਾਲ ਨਹੀਂ ਦੇ ਰਹੇ ਸੀ ਪਲਾਟ। ਉਹ ਕਹਿੰਦੇ ਆ ਕਿ ਨਹੀਂ, ਮਤਲਬ ਕਿਸੇ ਗੱਲ ਤੇ ਨਹੀਂ ਸੀ ਆਉਂਦੇ। ਅਸੀਂ ਉੱਥੇ ਜਾ ਕੇ ਬੈਠ ਗਏ ਆ ਵੀਰ ਜੀ, ਤੇ ਹੁਣ ਇੱਕ ਸਾਲ ਹੋ ਗਿਆ ਸਾਨੂੰ ਬੈਠਿਆਂ ਨੂੰ, ਤੇ ਹਾਲੇ ਤਾਈਂ ਮਤਲਬ ਸਾਡੇ ਨਾਲ ਮਤਾ ਵੀ ਪਾ ਦਿੱਤਾ ਵਾ, ਮਤਾ ਪਾ ਕੇ ਪੰਚਾਇਤ ਨੇ ਦਿੱਤਾ ਵਾ, ਉਹ ਵੀ ਬਹੁਤ ਹੀ ਜੱਦੋ-ਜਹਿਦ ਦੇ ਨਾਲ। ਤੇ ਸਾਡੇ ਲਾਗਲੇ ਪਿੰਡਾਂ ਦੇ ਵਿੱਚ ਤਾਂ ਪਲਾਟ ਕੱਟ ਹੋ ਵੀ ਗਏ ਆ, ਯਾਨੀ ਕਿ ਜਿਹੜੇ ਲਾਗਲੇ ਪਿੰਡ ਸੀਗੇ ਉੱਥੇ ਸਾਰੇ ਪਲਾਟ ਕੱਟੇ ਗਏ ਆ। ਇੱਕ ਤਲਵੰਡੀ ਚੌਧਰੀਆਂ ਦਾ ਮਾਮਲਾ ਵਾ ਇਹੋ ਜਿਹਾ ਕਿ ਇਹਨਾਂ ਨੇ ਇਸ ਚੀਜ਼ ਨੂੰ ਲੰਮੇ ਹੀ ਪਾ ਛੱਡਿਆ ਵਾ, ਬਹੁਤ ਜ਼ਿਆਦਾ ਦੂਰ ਤਾਈਂ ਲੈ ਚੁੱਕੇ ਆ ਇਸ ਚੀਜ਼ ਨੂੰ, ਕਿਉਂਕਿ ਕੋਈ ਐਡਾ ਮਾਮਲਾ ਵੀ ਨਹੀਂ ਹੈਗਾ। ਐਸਡੀਐਮ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਵੀ ਕਿਹਾ ਕਿ ਚਲੋ ਕੋਈ ਗੱਲ ਨਹੀਂ, ਕੋਈ ਮਾਮਲਾ ਨਹੀਂ ਐਡਾ ਵੱਡਾ ਹੈਗਾ ਤੇ ਅਸੀਂ ਮਤਲਬ ਇਲੈਕਸ਼ਨ ਤੋਂ ਬਾਅਦ ਵਿੱਚ ਇਹ ਪਲਾਟਾਂ ਦੀ ਕਟੌਤੀ ਹੋ ਜਾਊਗੀ। ਤੇ ਹੁਣ ਅਸੀਂ ਪੰਜ ਤਰੀਕ ਨੂੰ ਬੀਡੀਓ ਸਾਹਿਬ ਦੇ ਨਾਲ ਮੀਟਿੰਗ ਰੱਖੀ ਆ, ਪੰਚਾਇਤੀ ਪੈਲੀਆਂ ਦੀ ਬੋਲੀ ਹੋਈ ਆ, ਅਸੀਂ ਵੀ ਉੱਥੇ ਪਹੁੰਚੇ ਆ। ਪਹਿਲਾਂ ਤਾਂ ਸਾਡੇ ਨਾਲ ਇੰਨੀ ਬਦਸਲੂਕੀ ਕੀਤੀ ਆ ਕਿ ਤੁਹਾਡਾ ਤਾਂ ਕਹਿੰਦੇ ਇੱਥੇ ਕੋਈ ਮਤਲਬ ਹੀ ਨਹੀਂ ਹੈਗਾ, ਤੁਸੀਂ ਆਪਣੇ ਘਰ ਜਾਵੋ। ਜਦ ਕਿ ਫਿਰ ਅਸੀਂ ਸਾਰੇ ਜਾਣੇ ਬੋਲੇ ਆ, ਉਹਨਾਂ ਨਾਲ ਬਹਿਸੇ ਆ ਵੀ ਸਾਡਾ ਵੀ ਇੱਥੇ ਓਨਾ ਹੀ ਹੱਕ ਵਾ, ਅਸੀਂ ਵੀ ਇਸ ਪਿੰਡ ਦੇ ਵਾਸੂ ਆ। ਤੇ ਉਸ ਉਪਰੰਤ ਫਿਰ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਆ, ਅਸੀਂ ਪਰਸਨਲੀ ਮੀਟਿੰਗ ਵੀ ਕਰਨ ਗਏ, ਉਹਨਾਂ ਨੂੰ ਇਹ ਬੇਨਤੀ ਕਰਕੇ ਆਏ ਆ ਕਿ ਵੀਰ ਜੀ ਵੀ ਸਾਨੂੰ ਤੁਸੀਂ ਪੰਜ ਮਰਲੇ ਦਾ ਜਿਹੜਾ ਪਲਾਟ ਆ, ਤੁਸੀਂ ਇੰਨਾ ਟਾਈਮ ਅਸੀਂ ਬੈਠ ਚੁੱਕੇ ਆ, ਪੂਰੀ ਸਰਦੀ ਬੈਠੇ ਉੱਥੇ ਵੀਰ ਜੀ, ਹੁਣ ਗਰਮੀ ਵੀ ਅੱਤ ਦੀ ਗਰਮੀ ਆ ਜਿੱਥੇ ਅਸੀਂ ਬੈਠੇ ਪਏ ਆ, ਤੇ ਉਹ ਸਾਡੀ ਗੱਲ ਨੂੰ ਨਹੀਂ ਸੁਣਦੇ ਪਏ। ਤੇ ਹੁਣ ਬੀਡੀਓ ਸਾਹਿਬ ਨਹੀਂ ਸੁਣਦੇ, ਹੁਣ ਉਹ ਬਹੁਤ ਜ਼ਿਆਦਾ ਜਾਣੀ ਕਿ ਜਿੱਦਾਂ ਕਹਿ ਲਓ ਕਿ ਕਿਸੇ ਦੀ ਚੁੱਕਣਾ ਦੇ ਵਿੱਚ ਆਏ ਹੁੰਦੇ ਆ। ਸਾਡੇ ਪਿੰਡ ਦੇ ਲੋਕ ਹੀ ਇਦਾਂ ਦੇ ਆ ਕਿ ਉਹਨਾਂ ਨੂੰ ਮਤਲਬ ਭੜਕਾ ਰਹੇ ਆ ਸਾਡੇ ਖਿਲਾਫ, ਤੇ ਉਹਨਾਂ ਨੇ ਹੁਣ ਇਹ ਚੀਜ਼ ਫੜ ਲਈ ਆ ਕਿ ਅਸੀਂ ਪਲਾਟ ਨਹੀਂ ਦੇਣੇ, ਜਿੰਨਾ ਟਾਈਮ ਤੁਸੀਂ ਪਲਾਟ ਚੋਂ ਉੱਠ ਕੇ ਨਹੀਂ ਜਾਂਦੇ ਤੇ ਅਸੀਂ ਅੱਗੇ ਵਾਲੀ ਕਾਰਵਾਈ ਸ਼ੁਰੂ ਨਹੀਂ ਕਰਾਂਗੇ।
ਅੱਛਾ ਮਾਤਾ, ਕੀ ਕੀ ਕਹਿ ਰਹੇ ਸੀਗੇ ਤੁਸੀਂ, ਕੁਝ ਕਹਿ ਰਹੇ ਸੀਗੇ?
ਅਸੀਂ ਇਹ ਕਹਿੰਦੇ ਵੀ ਵੀਡੀਓ ਸਾਹਿਬ ਬਹੁਤ ਗਲਤ ਬੋਲਦਾ ਬੱਚੇ, ਬਹੁਤ ਜ਼ਿਆਦਾ ਹੀ ਗਲਤ ਬੋਲਦਾ ਸਾਨੂੰ। ਜਦੋਂ ਅਸੀਂ ਜਾਂਦੇ ਹਾਂ ਨਾ ਉਦੋਂ ਸਾਨੂੰ ਬਹੁਤ ਗਲਤ ਬੋਲਦਾ ਬਸ।
ਅੱਛਾ, ਕੀ ਕਹਿੰਦਾ ਹੈ?
ਵੀ ਬੋਲਦਾ, ਕਹਿੰਦਾ ਤੁਸੀਂ ਉੱਠ ਜਾਓ ਇੱਥੋਂ, ਤੁਹਾਨੂੰ ਨਹੀਂ ਮਿਲਣਾ, ਤੁਹਾਡਾ ਹਿੱਸਾ ਹੈ ਨਹੀਂ ਇੱਥੇ। ਹੋਰ ਤਾਂ ਕੋਈ ਗੱਲ ਹੀ ਨਹੀਂ, ਇਹੀ ਗੱਲ ਅਸੀਂ ਕਹਿੰਦੇ ਸਾਡੀ ਮਿਹਨਤ ਵਾ, ਸਾਡੀ ਮਿਹਨਤ ਨਾਲ ਹੀ ਸਾਨੂੰ ਲੈ ਕੇ ਦੇਵੋ।
ਤੁਹਾਡੇ ਤੇ ਕਾਰਵਾਈ।
ਅੱਛਾ, ਜਗ੍ਹਾ ਜਗ੍ਹਾ ਕਿੰਨੀ ਹੈਗੀ ਤੁਹਾਡੇ ਕੋਲੇ? ਜਗ੍ਹਾ ਕਿੰਨੀ ਹੈਗੀ?
ਚਾਰ ਕਿੱਲੇ ਵੀਰ ਜੀ।
ਅੱਛਾ।
ਕਹਿੰਦੇ ਉੱਠੋ, ਨਹੀਂ ਤੇ ਤੁਹਾਡੇ ਤੇ ਕਾਰਵਾਈ ਕਰ ਦਾਂਗੇ, ਤੁਹਾਨੂੰ ਜੇਲ੍ਹ 'ਚ ਕਰ ਦਾਂਗੇ, ਤੁਹਾਡੇ ਤੇ ਪਰਚੇ ਹੋ ਜਾਣਗੇ।
ਹੁਣ ਤੁਸੀਂ ਰਹਿ ਕਿੰਨੀ ਜਗ੍ਹਾ ਦੇ ਵਿੱਚ ਰਹੇ? ਮੈਂ ਤੁਹਾਨੂੰ ਇਹ ਸਵਾਲ ਸੀ, ਤੁਹਾਡੀ ਰਿਹਾਇਸ਼ ਕਿੰਨੀ ਜਗ੍ਹਾ 'ਚ?
ਸਾਡੇ ਚਾਰ ਹੀ ਕਿੱਲੇ, ਚਾਰ ਕਿੱਲੇ।
ਅੱਛਾ।
ਜਿੱਦਾਂ ਕਹਿ ਲਓ ਕਿ ਬਹੁਤ ਥੋੜੀ ਥੋੜੀ ਜਗ੍ਹਾ।
ਕਿਸੇ ਕੋ ਦੋ ਮਰਲੇ, ਕਿਸੇ ਕੋ ਤਿੰਨ ਮਰਲੇ।
ਅੱਛਾ ਅੱਛਾ, ਮੈਂ ਉਹ ਹਾਂ ਹਾਂ
ਘਰ ਦੇ ਵਿੱਚ ਘਰ ਦੇ ਵਿੱਚ ਤਾਂ ਬਹੁਤ ਥੋੜੀ, ਕਿਸੇ ਕੋ ਦੋ ਮਰਲੇ, ਕਿਸੇ ਕੋ ਤਿੰਨ, ਕਿਸੇ ਕੋ ਡੇਢ ਮਰਲਾ, ਬਸ ਇਹ ਤੋਂ ਵੱਧ ਕਿਸੇ ਕੋ ਨਹੀਂ ਹੈਗੀ।
ਹਾਂ। ਅੱਛਾ ਜੀ।
ਹਾਂਜੀ।
ਅੱਛਾ ਆਂਟੀ, ਤੁਹਾਡੇ ਕੋਲ ਕਿੰਨੇ ਅਹ, ਕਿੰਨੇ ਮਰਲਿਆਂ 'ਚ ਰਹਿ ਰਹੇ ਹੋ?
ਸਾਨੂੰ ਵੀਰ ਜੀ ਤਿੰਨ ਮਰਲੇ ਸਾਡੇ ਕੋਲ।
ਅੱਛਾ, ਬੱਚੇ ਕਿੰਨੇ ਤੁਹਾਡੇ?
ਤਿੰਨ ਬੱਚੇ ਸਾਡੇ, ਤਿੰਨ ਬੇਟੇ, ਦੋ ਬੇਟੀਆਂ ਤੇ ਦੋ ਵਿਆਹੇ ਹੋਏ ਆ, ਇੱਕ ਕੁਵਾਰਾ, ਤਿੰਨ ਮੁੰਡੇ ਆ ਮੇਰੇ।
ਅੱਛਾ। ਅੱਛਾ, ਤੁਹਾਡੇ ਪਤੀ ਕੀ ਕਰਦੇ ਆ?
ਉਹ ਉਹਨਾਂ ਦਾ ਬੱਕਰੀਆਂ ਦਾ ਕੰਮ।
ਅੱਛਾ।
ਹਾਂਜੀ।
ਅੱਛਾ ਮਾਤਾ, ਤੁਹਾਡੇ ਅਹ, ਤੁਸੀਂ ਕਿੰਨੇ ਮਰਲਿਆਂ 'ਚ ਰਹੇ?
ਤਿੰਨ ਮਰਲੇ ਸਾਡੇ ਤੇ ਤਿੰਨ ਹੀ ਮੁੰਡੇ ਮੇਰੇ ਤੇ ਤਿੰਨਾਂ ਮਰਲਿਆਂ 'ਚ ਅਸੀਂ ਰਹਿੰਦੇ ਹੇਠ ਉੱਪਰ।
ਅੱਛਾ। ਅੱਛਾ। ਅੱਛਾ।
ਹਾਂਜੀ, ਇੰਨਾ ਹੀ ਥਾਂ ਸਾਡੇ ਕੋਲ।
ਅੱਛਾ।
ਹਾਂਜੀ।
ਬੇਟੇ ਵੀ ਵਿਆਹੇ ਹੋਏ, ਸਾਰਾ ਪਰਿਵਾਰ ਉਹ 'ਚ ਹੀ ਰਹਿ ਰਹੇ ਅਸੀਂ। ਬੇਟੇ ਵਿਆਹੇ ਹੋਏ ਆ, ਉਹਨਾਂ ਦੇ ਦੋ ਪਰਿਵਾਰ ਵਾ, ਦੋ ਤੀਜਾ ਪਰਿਵਾਰ ਮਾਂ ਪਿਓ ਦਾ ਵਾ, ਤਿੰਨ ਤਿੰਨ ਪਰਿਵਾਰ ਵਾ ਤੇ ਤਿੰਨਾਂ ਤਿੰਨਾਂ ਮਰਲਿਆਂ 'ਚ ਰਹਿ ਰਹੇ ਅਸੀਂ। ਮੰਜੇ ਨਹੀਂ ਸਾਡੇ ਡਹਿੰਦੇ।
ਅੱਛਾ।
ਕਈ ਗਲੀਆਂ ਦੇ ਵਿੱਚ ਬਾਹਰ ਏਦਾਂ ਮੇਨ ਗਲੀ ਜਾਂਦੀ, ਉਹ 'ਚ ਮੰਜੇ ਡਾਹ ਰਹੇ ਆ ਗਰਮੀਆਂ ਦਾ ਕਰਕੇ।
ਅੱਛਾ। ਅੱਛਾ ਅ, ਭੈਣ ਜੀ, ਇਹ ਦੱਸਿਓ ਕਿ ਅ, ਤੁਹਾਡੇ ਪਿੰਡ ਦੇ ਵਿੱਚ ਇਹ ਅ, ਅਜਿਹੇ ਕਿੰਨੇ ਕੁ ਘਰ ਹੈਗੇ ਆ ਜਿਹੜੇ ਇੰਨੇ ਥੋੜੇ ਮਰਲਿਆਂ ਦੇ ਵਿੱਚ?
ਵੀਰ ਜੀ, ਮੈਂ ਕੀ ਤੁਹਾਨੂੰ ਦੱਸਾਂ ਕਿ ਮੈਂ ਖੁਦ ਉਹਨਾਂ ਦੇ ਆ, ਮੇਰੇ ਕੋਲ ਰਿਪੋਰਟਾਂ ਪਈਆਂ ਸਾਰੀਆਂ, ਆ ਸਾਰਾ ਮਤਾ ਵਾ ਮੇਰੇ ਕੋਲ, ਕੱਲੀ ਕੱਲੀ ਰਿਪੋਰਟ ਤਿਆਰ ਕਰਕੇ ਖੁਦ ਮੈਂ ਉਹਨਾਂ ਦੀ ਇੰਨੀ ਹੈਲਪ ਕੀਤੀ ਆ ਕਿ ਸੈਕਟਰੀਆਂ ਦੇ ਨਾਲ ਮੈਂ ਖੁਦ ਲ- ਲਿਸਟਾਂ ਬਣਾ ਕੇ ਦਿੱਤੀਆਂ ਵਾ ਜਿੰਨੇ ਪਰਿਵਾਰ ਆ, ਪਰ ਉਹ ਇਸ ਗੱਲ ਤੇ ਆਉਂਦੇ ਹੀ ਨਹੀਂ ਆ ਵੀਰ ਜੀ। ਬਹੁਤ ਜ਼ਿਆਦਾ ਜਾਣੀ ਕਿ ਪਰੇਸ਼ਾਨ, ਮੈਂਟਲੀ ਤੌਰ ਤੇ ਤਾਂ ਬਹੁਤ ਪਰੇਸ਼ਾਨ ਕੀਤਾ ਹੋਇਆ ਉਹਨਾਂ ਨੇ ਸਾਨੂੰ, ਕਿਉਂਕਿ ਇੰਨਾ ਟਾਈਮ ਮਜ਼ਦੂਰ ਲਈ ਬਹਿਣਾ ਬਹੁਤ ਔਖਾ ਵਾ। ਉਹਨੇ ਉਹੀ ਕਮਾਉਣਾ, ਉਹੀ ਖਾਣਾ, ਫਿਰ ਬੱਚੇ ਵੀ ਆਪਣੇ ਬੱਚੇ ਵੀ ਦੇਖਣੇ ਆ, ਉਹਨਾਂ ਦੀ ਵੀ ਲਾਈਫ ਦੇਖਣੀ ਆ। ਇਹ ਸਾਨੂੰ ਭੜਕਾ ਰਹੇ ਆ, ਹੋਰ ਕੁਝ ਨਹੀਂ ਕਰ ਰਹੇ। ਬਸ ਤੰਗੀ ਤੋਹੜੀ ਜਿਹੜੀ ਆ ਉਹ ਸ- ਪਿੰਡ ਤੋਂ ਬਾਹਰ ਸਾਨੂੰ ਤੁਰ ਕੇ ਜਾਣਾ ਪੈਂਦਾ, ਫਿਰ ਜੇ ਕੋਈ ਚੀਜ਼ ਲੈਣ ਅ, ਮਤਲਬ ਉੱਥੋਂ ਫੇਰ ਵਾਪਸੀ ਆਉਣਾ ਪੈਂਦਾ। ਹਨੇਰੇ ਸਵੇਰੇ ਦਾ ਵੀ ਆਉਣ ਦਾ ਡਰ ਆ, ਕਿਉਂਕਿ ਜਿੱਥੇ ਅਸੀਂ ਬੈਠੇ ਜਦੋਂ ਲੱਗਦੀ ਵਾਲੀ ਗੱਲ ਹੀ ਬਣ ਗਈ ਆ। ਜਦੋਂ ਬੈਠੇ ਅਸੀਂ ਪਲਾਟਾਂ ਦੇ ਵਿੱਚ, ਇੱਕ ਧਮਕੀਆਂ ਤੇ ਧਮਕੀਆਂ, ਤੁਸੀਂ ਉੱਠ ਜਾਓ ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋ ਜੂਗੀ, ਤੁਸੀਂ ਅੰਦਰ ਚਲੇ ਜਾਓਗੇ। ਮਤਲਬ ਪਰੇਸ਼ਾਨ ਕਰ ਰਹੇ ਆ ਸਾਨੂੰ ਬਹੁਤ ਜ਼ਿਆਦਾ।
ਅੱਛਾ, ਇਹ ਤਾਂ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਆ ਤੇ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ, ਇਨਕਲਾਬ ਆ ਜਾਊਗਾ, ਕੋਈ ਬਦਲਾਵ ਦੇਖਿਆ ਤੁਸੀਂ?
ਵੀਰ ਜੀ, ਕੋਈ ਬਦਲਾਵ ਨਹੀਂ, ਅਸੀਂ ਤਾਂ ਤੰਗ ਹੋ ਗਏ ਆ, ਬਦਲਾਵ ਤਾਂ ਕੋਈ ਨਹੀਂ ਦੇਖਿਆ। ਹਾਂਜੀ।
ਦੁੱਗਣੀਆਂ ਪਾਤੀਆਂ ਪਰੇਸ਼ਾਨੀਆਂ, ਬੱਚੇ ਸਾਡੇ ਏਦਾਂ ਲਵਾਰ ਫਿਰਦੇ ਆ, ਕਿਸੇ ਨੂੰ ਕੋਈ ਨ- ਕੰਮ ਨਹੀਂ, ਕੋਈ ਕਾਰ ਨਹੀਂ, ਕੋਈ ਲੈਣਾ ਨਸ਼ਾ। ਇਹਨਾਂ ਨੇ ਆਮ ਆਦਮੀ ਪਾਰਟੀ ਨੇ ਕਿਤੇ ਇੰਨਾ ਹੱਦੋਂ ਵੱਧ ਕੇ ਤੋਰ।
ਉਹ ਕਹਿੰਦੇ ਸੀ ਕਿ ਆਮ ਆਦਮੀ ਆ- ਆਮ ਆਦਮੀ ਪਾਰਟੀ ਆਊਗੀ ਤੇ ਮੁਸ਼ਕਲਾਂ ਵੱਧ ਜਾਣਗੀਆਂ, ਘਟਣ ਦੀ ਥੋੜਾ ਕਿਹਾ ਸੀ ਉਹਨਾਂ ਨੇ।
ਹਾਂਜੀ। ਅੱਛਾ।
ਉਹ ਤਾਂ ਆਪਾਂ ਕਹੀਏ ਨੂੰ ਉਹ ਘਟਾਉਂਦੇ ਸੀ, ਉਹਨਾਂ ਨੇ ਕਿਹਾ ਇਹ ਵੱਧ ਜਾਣਗੀਆਂ, ਆਮ ਆਮ ਜਨਤਾ ਦੀਆਂ ਪਾ- ਮੁਸ਼ਕਲਾਂ ਜਿਹੜੀਆਂ ਉਹ ਵੱਧ ਜਾਣਗੀਆਂ। ਹੁਣ ਉਹ ਵੱਧ ਗਈਆਂ ਵਾ। ਹੁਣ ਤੇ ਆਪਣੇ ਤਲੀ ਤੇ ਰੱਖ ਕੇ ਤੇ ਜਿੰਨਾ ਚਿਰ ਹੈ ਉਹਨੂੰ ਆਪਾਂ ਕੱਢ ਸਕਦੇ ਹਾਂ, ਤੇ ਜੇ ਕੋਈ ਥੱਲੇ ਲੱਗ ਜੂਗਾ ਕਿਸੇ ਦੇ ਤਾਂ ਉਹਦੀ ਮਰਜ਼ੀ ਆ, ਨਹੀਂ ਤੇ ਇਹ ਸਰਕਾਰ ਵੱਲੋਂ ਕੋਈ ਕਮੀ ਨਹੀਂ ਗੀ ਗਰੀਬਾਂ ਤੇ ਤਸ਼ੱਦਦ ਕਰਨ ਦੀ, ਇਹਨਾਂ ਵਿੱਚ ਕੋਈ ਕਮੀ ਨਹੀਂ।
ਜੀ।
ਇਹ ਪੂਰਾ
ਅੱਛਾ ਅੱਛਾ ਭੈਣੇ, ਇਹ ਦੱਸਿਓ ਕਿ ਤੁਸੀਂ ਕਿਹੜੀ ਜਥੇਬੰਦੀ ਦੇ ਅ, ਝੰਡੇ ਦੇ ਹੇਠ ਆ ਜਿਹੜਾ ਸੰਘਰਸ਼ ਕੀਤਾ ਸੀ?
ਵੀਰ ਜੀ, ਕਿਸਾਨ ਯੂਨੀਅਨ ਡਕੌਂਦਾ।
ਅੱਛਾ।
ਹਾਂਜੀ, ਤੇ ਮਜ਼ਦੂਰ ਯੂਨੀਅਨ ਵਾਲੇ ਵੀ ਸਾਡੇ ਨਾਲ ਆ ਵੀਰ ਜੀ। ਨਿਰਮਲ ਭਾਜੀ ਹੁਣੀ ਸਾਡੇ ਨਾਲ ਬਹੁਤ ਹਮਾਇਤ ਕਰਦੇ ਆ, ਬਹੁਤ ਜ਼ਿਆਦਾ ਇਹਨਾਂ ਦੀ ਹਮਾਇਤ ਆ ਸਾਡੇ।
ਮਜ਼ਦੂਰ ਜਥੇਬੰਦੀ ਕਿਹੜੀ ਹੈ?
ਇਹ ਵੀਰ ਜੀ ਆਪਣੇ ਅਹ, ਨਿਰਮਲ ਭਾਜੀ ਸ਼ੇਰਪੁਰ ਸੱਦੇ ਵਾਲੇ ਜਿਹੜੇ ਪੇਂਡੂ ਮਜ਼ਦੂਰ ਯੂਨੀਅਨ। ਹਾਂਜੀ, ਪੇਂਡੂ ਮਜ਼ਦੂਰ ਯੂਨੀਅਨ, ਨਿਰਮਲ ਭਾਜੀ ਹੁਣੀ ਆ ਸਾਡੇ ਨਾਲ ਵੀਰ ਜੀ।
ਅੱਛਾ, ਪੇਂਡੂ ਮਜ਼ਦੂਰ ਜੀ। ਅੱਛਾ।
ਸਾਡੀ ਸਾਡੀ ਸਾਰੀਆਂ ਯੂਨੀਅਨਾਂ ਨੇ ਮਦਦ ਕੀਤੀ, ਬੱਤੀ ਦੀਆਂ ਬੱਤੀ ਯੂਨੀਅਨਾਂ ਨੇ ਕੀਤੀ ਆ।
ਹਾਂਜੀ।
ਮਤਲਬ ਜੋ ਵੀ ਅ, ਸੰਘਰਸ਼ ਕਮੇਟੀ ਨੇ ਵੀ ਸਾਡੀ ਮਦਦ ਕੀਤੀ ਆ। ਕੋਈ ਸਾਨੂੰ ਕਿਸੇ ਲੋਕ ਆਈ ਨਹੀਂ ਗੱਲ ਵੀ ਆਇਆ ਨਹੀਂ ਆਇਆ, ਸਾਡੀ ਸਾਰਿਆਂ ਨੇ ਮਦਦ ਕੀਤੀ ਆ।
ਅੱਛਾ, ਅੱਗੇ ਅੱਗੇ ਕੀ ਪਲੈਨਿੰਗ ਹੈਗੀ ਤੁਹਾਡੀ? ਕੋਈ ਪਲੈਨਿੰਗ ਹੈਗੀ ਅੱਗੇ?
ਪਲੈਨਿੰਗ ਵੀਰ ਜੀ, ਇੱਕ ਸਾਲ ਤੋਂ ਉੱਪਰਲਾ ਟਾਈਮ ਹੋ ਚੱਲਿਆ। ਹੁਣ ਅਸੀਂ ਤਾਂ ਬਹੁਤ ਮਤਲਬ ਬਰਦਾਸ਼ਤ ਕਰ ਲਿਆ ਵਾ। ਪਲੈਨਿੰਗ ਇਹੀ ਆ ਕਿ ਜੇ ਨਹੀਂ ਸਾਡੀ ਗੱਲ ਨੂੰ ਸੁਣਿਆ ਜਾਊਗਾ, ਫਿਰ ਅਸੀਂ ਆਪਣਾ ਜਿਹੜਾ ਕੋਈ ਮਾੜਾ ਮੋਟਾ ਉੱਥੇ ਆਪਣਾ ਰਹਿਣ ਬਸੇਰਾ ਕਰਾਂਗੇ, ਬਣਾਵਾਂਗੇ ਆਪਣਾ ਬਣਾ ਕੇ।
ਜੀ। ਅੱਛਾ, ਆਪਣੇ ਆਪ ਹੀ ਪਲਾਟ ਵੰਡ ਲਓਗੇ?
ਫਿਰ ਇਦਾਂ ਹੀ ਹੋਊਗੀ ਵੀਰ ਜੀ, ਹੋਰ ਕੀ ਕਰਾਂਗੇ ਜਦੋਂ ਅਸੀਂ ਸਰਕਾਰੀ ਅਫਸਰਾਂ ਦੇ ਮੂੰਹ ਵੱਲ ਦੇਖ ਰਹੇ ਹਾਂ, ਕਿਉਂਕਿ ਅਸੀਂ ਸ਼ਾਂਤਮਈ ਧਰਨਾ ਮ- ਮਤਲਬ ਉੱਥੇ ਲਾ ਕੇ ਬੈਠੇ ਸੀ। ਅਸੀਂ ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ ਸੀ। ਜਦੋਂ ਅਸੀਂ ਸ਼ਾਂਤਮਈ ਉਹਨਾਂ ਦੇ ਕੋਲ ਗਏ ਆ, ਉਹਨਾਂ ਨਾਲ ਗੱਲਬਾਤ ਕੀਤੀ ਆ, ਤਾਂ ਉਦੋਂ ਨਹੀਂ ਉਹ ਮੰਨੇ, ਤੇ ਹੁਣ ਫਿਰ ਸਾਨੂੰ ਤੇ ਕੋਈ ਐਕਸ਼ਨ ਲੈਣਾ ਹੀ ਪਊਗਾ। ਫਿਰ ਹੋਰ ਕੀ ਕਰਾਂਗੇ?
ਜੀ।
ਇੰਨੀ ਅੱਤ ਦੀ ਗਰਮੀ 'ਚ ਬੈਠੇ ਆ, ਬੱਚੇ ਸਾਡੇ ਦੇਖਦੇ ਆ ਵਿਚਾਰੇ, ਕਦੀ ਆਉਂਦੇ ਆ ਕਦੀ ਜਾਂਦੇ ਆ, ਕਿੰਨੀ ਪਰੇਸ਼ਾਨੀ ਦੇਖਦੇ ਪਏ ਆ ਅਸੀਂ। ਹਾਂਜੀ ਜੀ।
ਧੰਨ ਅੱਛਾ ਪ੍ਰਧਾਨ ਜੀ, ਤਲਵੰਡੀ ਚੌਧਰੀਆਂ ਦਾ ਜੋ ਮਾਮਲਾ ਹੈਗਾ ਇਹਨੂੰ ਤੁਸੀਂ ਹੈਂਡਲ ਕਰ ਰਹੇ ਹੈਗੇ ਆ, ਅੱਗੇ ਤੁਹਾਡੀ ਕੀ ਰੂਪਰੇਖਾ ਹੈਗੀ ਇਸ ਮਾਮਲੇ ਨੂੰ ਲੈ ਕੇ?
ਇਸ ਤਰ੍ਹਾਂ ਇਦਾਂ ਜੀ ਕਿ ਸ਼ੁਰੂ ਤੋਂ ਹੀ ਅਸੀਂ ਇਹ ਜਿਹੜੇ ਮਜ਼ਦੂਰ ਆ ਲਗਾਤਾਰ, ਕਿਉਂਕਿ ਬਹੁਤ ਸਾਰੇ ਇਹਨਾਂ ਨੇ ਨਾਮ ਹੀ ਜਿਹੜਾ ਆ ਉਹ ਜ਼ਮੀਨ ਪ੍ਰਾਪਤੀ ਕਮੇਟੀ ਇੱਕ ਨਾਂ ਰੱਖਿਆ ਇਹਨਾਂ ਨੇ ਆਪਣਾ ਪਿੰਡ ਲੈਵਲ ਤੇ, ਤੇ ਉਹ ਇਸ ਕਰਕੇ ਕਿਉਂਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੀ ਲੜਦੀ ਹੈ ਪੂਰੇ ਮਾਲ ਵਿੱਚ ਲਗਾਤਾਰ, ਪੇਂਡੂ ਮਜ਼ਦੂਰ ਯੂਨੀਅਨ ਵੀ ਲੜਦੀ ਆ, ਔਰ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਲਗਾਤਾਰ ਜਿਹੜੇ ਉਹ ਪੇਂਡੂ ਮਜ਼ਦੂਰ ਯੂਨੀਅਨ ਲਗਾਤਾਰ ਲੋਕਾਂ ਨੂੰ ਚੇਤਨ ਕਰਦੀ ਰਹਿੰਦੀ ਆ। ਉਹਦੇ ਮਾਮਲੇ ਦੇ ਵਿੱਚ ਫਿਰ ਇਹਨਾਂ ਨੇ ਪਿਛਲੇ ਇੱਕ ਸਾਲ ਤੋਂ ਜਿਹੜੇ ਉਹ ਜ਼ਮੀਨ ਤੇ ਬੈਠੇ ਆ, ਉਦੋਂ ਅਸੀਂ ਬਾਰ-ਬਾਰ ਇਹਨਾਂ ਨੂੰ ਚੇਤਨ ਕਰਨ ਲਈ ਮੀਟਿੰਗਾਂ ਹੋਰ ਅਫਸਰਸ਼ਾਹੀ ਤੇ ਹੀ ਸਾਰੇ ਜਾਂਦੇ ਆ। ਜਿੱਥੇ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਮਤਲਬ ਵਾਲੇ ਨਾਲ ਆ, ਉੱਥੇ ਆਪਣੀ ਕਿਰਤੀ ਕਿਸਾਨ ਯੂਨੀਅਨ ਅੱਜ ਵੀ ਹਮਾਇਤ ਤੇ ਆਈ ਆ, ਉਹ ਵੀ ਬਾਕੀ ਜਥੇਬੰਦੀਆਂ ਵੀ ਹਮਾਇਤ ਤੇ ਆ। ਪਰ ਮਾਮਲਾ ਇਹ ਆ ਕਿ ਜਿਹੜਾ ਉਹ ਸਾਡਾ ਜਦੋਂ ਇਹਨਾਂ ਦਾ ਦਬਾਅ ਪਿਆ ਤਾਂ ਉਹਨਾਂ ਨੇ ਮਤਾ ਪਾਉਣ ਲਈ ਮਜਬੂਰ ਹੋਏ, ਮਤਾ ਤਾਂ ਪਾਤਾ, ਪਰ ਉਹ ਜਿੱਦਾਂ ਮਤਾ ਪਾ ਕੇ ਫਿਰ ਉਹ ਟਾਲ ਮਟੋਲ ਕਰਦੇ ਆ। ਆ ਹੁਣ ਪੰਜ ਤਰੀਕ ਨੂੰ ਬੋਲੀ ਸੀਗੀ, ਬੋਲੀ ਦੇ ਵਿੱਚ ਜਿਹੜੇ ਉਹਨਾਂ ਨੂੰ ਫਿਰ ਕਹਿੰਦੇ ਕਿ ਇਹ ਜਿਹੜੀ ਜ਼ਮੀਨ ਆ ਬਹੁਤ ਪੰਚਾਇਤ ਨੂੰ ਘਾਟਾ ਪੈਂਦਾ ਤੇ ਇਹਦੀ ਅਸੀਂ ਬੋਲੀ ਕਰਾਉਣੀ ਆ। ਮਜ਼ਦੂਰ ਚੇਤਨ ਸੀ ਉੱਥੇ, ਇਹਨਾਂ ਨੇ ਕਿਹਾ ਵੀ ਅਸੀਂ ਇਹਦੀ ਬੋਲੀ ਹੋਣ ਨਹੀਂ ਦੇਣੀ। ਅਸੀਂ ਪੱਕੇ ਤੌਰ ਤੇ ਇੱਥੇ ਬੈਠੇ ਆ, ਉਹ ਘਰ ਲੈਣ ਲਈ ਬੈਠੇ ਆ। ਔਰ ਇਹਨਾਂ ਦੇ ਘਰ ਇਦਾਂ ਦੇ ਆ ਕਿ ਜੇ ਮੰਜੀ ਡਾਲੀ ਤੇ ਕੁਰਸੀਆਂ ਨਹੀਂ ਡੱਟਣਗੀਆਂ, ਜੇ ਕੁਰਸੀਆਂ ਡਾਲੀਆਂ ਤੇ ਮੰਜੀ ਡੱਠੀ। ਬਹੁਤ ਛੋਟੇ ਛੋਟੇ ਘਰ ਆ। ਵੱਡੀ ਗਿਣਤੀ ਪਿੰਡ ਦੇ ਵਿੱਚ ਐਸੀ ਭਾਈਚਾਰੇ ਦੀ ਆ, ਦਲਿਤਾਂ ਦੀ ਆ, ਮਜ਼ਦੂਰਾਂ ਦੀ ਆ। ਤੇ ਇਹ ਜਿਹੜਾ ਪਿੰਡ ਆ, ਇਹ ਕਸਬਾ ਨੂਮਾ ਪਿੰਡ ਆ ਔਰ ਇੱਥੇ ਪੈਲੀ ਜਿਹੜੀ ਆ ਲਗਭਗ ਜਿਹੜੀ ਬਹੁਤ ਸਾਰੇ ਪੰਜ ਪੰਜ ਏਕੜ, ਦਸ ਦਸ ਏਕੜ ਜ਼ਮੀਨ ਉੱਦਾਂ ਹੀ ਵੱਡੇ ਕੜਮ ਚੌਧਰੀਆਂ ਨੇ ਸਾਂਭੀ ਹੋਈ ਆ, ਜਿਹਦੀ ਕੋਈ ਬੋਲੀ ਤੱਕ ਨਹੀਂ ਹੁੰਦੀ। ਪਰ ਇਹਨਾਂ ਨੂੰ ਜਦੋਂ ਪੰਜ ਮਰਲੇ ਦੀ ਗੱਲ ਆਉਂਦੀ ਆ, ਉਦੋਂ ਤਕਲੀਫ ਹੁੰਦੀ ਆ। ਹੁਣ ਅਸੀਂ ਆ ਜਿਹੜਾ ਇਹਨੇ ਗਲਤ ਵਤੀਰਾ ਕੀਤਾ ਵੀਡੀਓ ਨੇ, ਉਹਦੇ ਖਿਲਾਫ ਅਸੀਂ ਗਿਆਰਾਂ ਤਰੀਕ ਨੂੰ ਉਹਦਾ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿੱਟ ਸਿਆਪਾ ਕੀਤਾ ਔਰ ਉਹਦੇ ਦਫ਼ਤਰ ਘੇਰਿਆ ਔਰ ਉਹਦੇ ਕੋਲ ਇਸ ਗੱਲ ਦਾ ਅਹਿਸਾਸ ਕਰਵਾਇਆ ਔਰ ਜਿਹੜੀ ਸਾਡੀ ਫਾਈਲ ਗਾਂਹ ਤੋਰੀ ਨਹੀਂ ਸੀ ਅਫਸਰਾਂ ਨੂੰ ਵੀ ਜਿਹੜਾ ਤੁਹਾਡਾ ਕੰਮ ਕਰਨ ਵਾਲਾ ਉਹ ਤੁਸੀਂ ਕਰੋ, ਜਦੋਂ ਪੰਚਾਇਤ ਨੇ ਮਤਾ ਪਾਤਾ ਤੇ ਜਿਹੜੇ ਬਾਕੀ ਜਿਹੜੀ ਕਾਰਵਾਈ ਕਰਦੀ ਆ ਬਣਦੀ ਆ ਉਹ ਤੁਸੀਂ ਅਗਾੜੀ ਤੋਰੋ। ਉਹਨੂੰ ਅਸੀਂ ਚੇਤਾਵਨੀ ਦਿੱਤੀ, ਅਗਰ ਜੇ ਤੁਸੀਂ ਫੇਰ ਇਹਨਾਂ ਨਾਲ ਕੋਈ ਇਦਾਂ ਦੀ ਵਧੀਕੀ ਕੀਤੀ ਤਾਂ ਅਸੀਂ ਜਥੇਬੰਦੀਆਂ ਇਕੱਠੀਆਂ ਹੋ ਕੇ ਫੇਰ ਤੁਹਾਡੇ ਜਿਹੜੇ ਦਫ਼ਤਰ ਮੱਲਾਂਗੇ ਔਰ ਓਨਾ ਚਿਰ ਇਹ ਤੁਹਾਡੀ ਜਾਨ ਨਹੀਂ ਛੱਡਾਂਗੇ ਜਿੰਨਾ ਚਿਰ ਇਹਨਾਂ ਨੂੰ ਪਲਾਟ ਮੁਹੱਈਆ ਨਹੀਂ ਹੋ ਜਾਂਦੇ।
ਧੰਨਵਾਦ।
ਸਾਨੂੰ ਭਾਜੀ।